ਜ਼ਰੂਰੀ ਅਪੀਲ ਹੈ ਮੇਰੇ ਮੋਹਾਲੀ ਵਾਸੀਆਂ ਤੇ ਮੋਹਾਲੀ ਪੁਆਧ ਇਲਾਕਾ ਵਾਸੀਆਂ ਨੂੰ, ਕੱਲ੍ਹ ਨੂੰ ਬਾਈ 30 ਤਰੀਕ ਪੰਜਾਬ ਬੰਦ ਕਰਨ ਦੀ ਕੁਝ ਕੁ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਹੈ। ਪੰਜਾਬ ਪੂਰਨ ਤੌਰ ਤੇ ਬੰਦ ਰੱਖਣਾ, ਪੰਜਾਬ ਪੂਰਾ, ਪਤਾ ਲੱਗੇ ਵੀ ਸੈਂਟਰ ਤੱਕ ਯਾਰ ਆਪਣੀ ਆਵਾਜ਼ ਚੀਕ ਜਾਵੇ, ਵੀ ਪਤਾ ਲੱਗੇ ਵੀ ਹਾਂ ਯਾਰ ਵੀ ਪੰਜਾਬੀ ਕਿਸਾਨੀ ਹੈ। ਤੇ ਅੱਜ ਤੁਸੀਂ ਦੇਖ ਲਓ, ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ 34 ਦਿਨ ਹੋ ਗਏ ਬੈਠੇ ਨੂੰ। ਕੋਈ ਉਹ ਆਪਦੇ ਪਰਸਨਲ ਮੈਟਰ ਨਹੀਂ, ਉਹਨਾਂ ਦਾ ਕੋਈ ਪਰਸਨਲ ਰੌਲਾ ਨਹੀਂ ਹੈ ਵੀ ਜੋ ਉਹ ਅੱਜ ਖਨੌਰੀ ਬਾਰਡਰ ਤੇ ਬੈਠੇ ਹੈ। ਉਹ ਆਪਣੀਆਂ ਫਸਲਾਂ ਲਈ, ਆਪਣੀਆਂ ਨਸਲਾਂ ਲਈ, ਉਹ ਆਪਣੀ ਜਵਾਨੀ ਲਈ, ਆਪਣੀ ਕਿਸਾਨੀ ਲਈ ਉਹ ਅੱਜ ਮਰਨ ਵਰਤ ਤੇ ਬੈਠਿਆਂ ਨੂੰ 34 ਦਿਨ ਹੋ ਗਏ। ਤੇ ਬਾਈ ਕੁਛ ਆਪਾਂ ਉਹਨਾਂ ਲਈ ਸੋਚੀਏ, ਉਹ ਆਪਣੇ ਲਈ ਇੰਨਾ ਕੁਛ ਐਡਾ ਵੱਡਾ ਸੰਘਰਸ਼ ਕਰਦੇ ਹੋਏ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਹੈ। ਕਿਉਂ ਨਾ ਬਾਈ ਅੱਜ ਆਪਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ।